ਮਾਨਸਾ ਮੰਡੀ ਤੇ ਹਰ ਸ਼ੁੱਕਰਵਾਰ ਨੂੰ ਇਹ ਮੰਡੀ ਮਾਨਸਾ ਲੱਗਦੀ ਹੈ ਤੇ ਦਿਖਾਉਂਦੇ ਹਾਂ ਅੱਜ ਵੀ ਕੀ ਰੇਟ 'ਚ ਪਸ਼ੂਆਂ ਦਾ ਰਹਿੰਦਾ ਤੇ ਕੀ ਰੇਟ 'ਚ ਵਿਕਦੇ ਆ। ਤੇ ਬਣੇ ਰਹੋ MALWA VLOGGER YouTube channel ਨਾਲ। ਕਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦਿਖਾਉਂਦੇ ਹਾਂ ਫਿਰ ਅੱਜ ਦੇ ਰੇਟ। ਬਣੇ ਰਹੋ MALWA VLOGGER YouTube channel ਨਾਲ। ਵੀਰੇ, ਲੀਲੀ ਰਾਵੀ ਚ ਪੈਂਦੀ ਹੈ, ਘਰੂ ਮੱਝ ਆ ਬਾਈਆਂ ਦੀ ਤੇ ਮਗਰ ਟੇਢੇ ਕੱਟ ਵਾਲਾ ਕੱਟਾ ਹੈ। ਤੇ ਪੁੱਛਦੇ ਆ ਬਾਈਆਂ ਤੋਂ ਸਾਰੀ ਡਿਟੇਲ ਕਰਮ ਵਾਲੀ ਦੀ। ਦੇਖੋ ਅੱਖ ਦੇਖੋ ਕਿੰਨੀ ਸੁਨੱਖੀ ਹੈ ਮੱਝ ਦੀ। ਤੇ ਡਿਟੇਲ ਪੁੱਛਦੇ ਆ ਇਹਦੀ ਸਾਰੀ ਵੀ ਕਿੰਨੇ ਪੈਸੇ ਦੀ ਤੇ ਕਿੰਨਾ ਦੁੱਧ। ਵੀਰੇ, ਇਹਦੇ ਥੱਲੇ ਕਿੰਨਾ ਦੁੱਧ ਹੈ ਇਸ ਵੇਲੇ?
11 ਲੀਟਰ ਆ ਬਈ।
11 ਲੀਟਰ ਦੁੱਧ ਹੈ।
ਹਾਂਜੀ।
ਅੱਛਾ, ਤੇ ਕਿੰਨਵੇਂ ਸੂਏ ਆ ਇਹ?
ਦੂਜਾ ਸੂਆ।
ਦੂਜੇ ਸੂਏ ਆ?
ਤੀਜੇ ਸੂਏ ਮੰਨ ਲਾ ਗੱਭਣ ਆ ਹੁਣ 2.5 ਮਹੀਨਿਆਂ ਦੀ।
2.5 ਮਹੀਨਿਆਂ ਦੀ ਗੱਭਣ ਵੀ ਹੈ?
ਹਾਂ, ਗੱਭਣ 2.5 ਮਹੀਨਿਆਂ ਦੀ।
ਚੈੱਕ ਪਾਸ ਹੈ ਕਿ ਨਹੀਂ?
ਚੈੱਕ ਪਾਸ।
ਚੈੱਕ ਪਾਸ, ਠੀਕ ਹੈ। ਤਾਂ ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
3.5 ਮਹੀਨੇ।
ਦੁੱਧ ਕਿੰਨਾ ਦੱਸਿਆ ਜੀ?
11 ਲੀਟਰ।
ਦੁੱਧ ਬਹੁਤ ਸੋਹਣਾ ਗਾ ਯਾਰ ਮੱਝ ਥੱਲੇ।
ਹਾਂ,
ਤੇ ਆ ਇਹਦਾ ਕੱਟਾ ਟੇਢੇ ਕੱਟ ਵਾਲਾ ਲੀਲੀ ਰਾਵੀ ਚ। ਤੇ ਦੇਖੋ ਬਾਈ, ਅੱਖ ਦੇਖੋ ਮੱਝ ਦੀ। ਤੇ ਇਹਦਾ ਵੀ ਟੇਢੇ ਕੱਟ ਵਾਲੀ ਲੀਲੀ ਰਾਵੀ ਚ ਪੈਂਦੀ ਹੈ। ਤੇ ਹੁਣ ਇਹਦੀ ਡਿਮਾਂਡ ਕੀ ਕਰਦੇ ਹੋ ਪੈਸੇ ਦੀ? ਹਾਂ ਵੀਰੇ?
85,000 ਰੁਪਏ ਜੀ।
85,000 ਰੁਪਇਆ, ਠੀਕ ਹੈ।
ਲੈਣ ਦੇਣੀ ਹੈ ਮੰਨ ਲਾ।
ਲੈਣ ਦੇਣੀ 85,000 ਰੁਪਇਆ ਜਾਂਦੀ ਲੈਣਾ ਹੈ।
ਹਾਂ
ਤੇ ਇਹ ਨਹੀਂ ਹੈਗਾ ਵੀ ਟਚਕਾਰ ਹੈਗੀ।
ਹਾਂਜੀ।
ਤੇ
ਗੱਭਣਾ ਚੈੱਕ ਕਰਾ ਕੇ ਅਗਲਾ ਲੈ ਜੂ। ਸਾਡੀ ਚੈੱਕ ਪਾਸ ਹੈ, ਚੈੱਕ ਕਰਾਈ ਹੋਈ ਹੈ।
ਅੱਛਾ ਜੀ, ਠੀਕ ਹੈ। ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਮੱਝ ਬੜੀ ਸੁਨੱਖੀ ਹੈ ਤੇ ਨਾੜਾਂ ਬਣੀਆਂ ਹੋਈਆਂ ਨੇ ਦੁੱਧ ਵਾਲੀਆਂ ਲੇਵੇ ਤੇ। ਆ ਲਓ ਜੀ,
ਦੁੱਧ ਵੀ ਬਈ ਜਮਾ 11 ਲੀਟਰ ਚੋ ਕੇ ਲੈ ਜਾ।
11 ਲੀਟਰ ਚੋਕੇ, ਠੀਕ ਹੈ।
ਹਾਂ,
11 ਲੀਟਰ ਬਾਈ ਕਹਿੰਦਾ ਭਾਵੇਂ ਚੋਕੇ ਲੈ ਜੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਇੱਕ ਵਾਰ ਦੂਰੋਂ ਦਿਖਾ ਦਿਆਂ।
ਉਹ ਨਹੀਂ ਮੰਡੀ ਵਾਲਾ ਨਹੀਂ ਕਿਹਾ ਵੀ ਅਸੀਂ ਮੰਡੀ ਵਾਲਾ ਜਮਾ 11 ਲੀਟਰ ਹੁਣ ਚੋਣੇ ਆ।
ਅੱਛਾ, ਵੀ ਮੰਡੀ ਵਾਲਾ ਨਹੀਂ ਹੈਗਾ ਵੀ ਐਂ ਐਖੜ ਲਾ ਕੇ।
ਹਾਂ, ਮੰਡੀ ਵਾਲਾ ਨਹੀਂ ਵੀ ਆਪਾਂ ਕਹਿ ਦਈਏ ਤੇ ਹੋਵੇ 8 ਹੀ। ਹਾਂ ਵੀ 8 ਹੋਵੇ ਤੇ 11 ਆਖੀ ਜਾਂਦੇ ਆ, 11 ਹੀ ਆ ਇਹਦੇ ਥੱਲੇ ਹੁਣ।
ਹਾਂ, 11 ਹੀ ਹੈ ਪੂਰਾ, ਠੀਕ ਹੈ।
ਹਾਂ,
ਆ ਲਓ ਜੀ, ਬਿਲਕੁਲ ਸੁਨੱਖੀ ਮੱਝ ਹੈ। ਲਿਆ ਮੰਡੀ ਤੇ ਮੱਝ ਤੇ ਦਿਖਾਉਂਦੇ ਆ, ਇਹਦੀ ਸਾਰੀ ਡਿਟੇਲ ਲੈ ਕੇ ਦੱਸਦੇ ਆ ਵੀ ਕਿੰਨਾ ਦੁੱਧ ਤੇ ਕੀ ਰੇਟ। ਤੇ ਇੱਕ ਵਾਰੀ ਆਰਡਰ ਕੁਆਲਿਟੀ ਕਰ ਲਓ ਚੈੱਕ। ਥੋੜ੍ਹੀ ਜਿਹੀ ਮੈਂ ਇਸ ਉਮਰ ਦੀ ਤਾਂ ਹੈ। ਤੇ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨਾ ਦੁੱਧ ਤੇ ਕਿਹੜਾ ਪਿੰਡ ਤੇ ਕਿੱਥੋਂ ਆਇਆ ਤੇ ਕੀ ਮੰਗਦਾ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਹਾਂ, ਕੈ ਲੀਟਰ ਦੁੱਧ ਆ ਹੁਣ ਮੱਝ ਥੱਲੇ?
16 ਲੀਟਰ ਹੈ ਜੀ।
16 ਲੀਟਰ। ਕਿੰਨੇ ਕੁ ਚਿਰ ਦੀ ਸੂਈ ਆ?
ਹੋ ਗਿਆ ਜੀ ਸਵਾ ਮਹੀਨਾ ਸੂਈ ਨੂੰ।
ਸਵਾ ਮਹੀਨਾ ਹੋ ਗਿਆ ਸੂਈ ਨੂੰ। ਮਗਰ ਜਾਨਵਰ ਕੱਟਾ?
ਕੱਟਾ ਜੀ।
ਕੱਟਾ, ਠੀਕ ਹੈ। ਹੁਣ ਕੀ ਡਿਮਾਂਡ ਕਰਦੇ ਹੋ?
ਹੁਣ ਇਹਦਾ ਮੰਗਦੇ ਜੀ 160 ਜੀ।
160 ਮੌਕੇ ਤੇ
ਹਾਂਜੀ, ਮੌਕੇ ਤੇ ਕਰ ਦਾਂਗੇ ਜੀ।
ਮਾਤਾ ਨਾ।
ਹਾਂਜੀ ਹਾਂ, ਕਰ ਦਾਂਗੇ।
ਅੱਛਾ, 160। ਤੇ ਦੁੱਧ ਕਿਆ ਲੀਟਰ?
16 ਲੀਟਰ ਹੈ ਜੀ।
16 ਲੀਟਰ ਦੁੱਧ। ਸੂਈ ਨੂੰ ਇੱਕ ਮਹੀਨਾ ਹੋ ਗਿਆ ਸੂਈ ਨੂੰ, ਠੀਕ ਹੈ।
ਮਹੀਨਾ ਹੋ ਗਿਆ ਜੀ, ਸਵਾ ਮਹੀਨਾ ਲਾ ਲਾ।
ਪਿੰਡ ਕਿਹੜਾ ਆਪਣਾ?
ਗੁਰਨੇ ਖੁਰਦਾ ਜੀ।
ਗੁਰਨੇ ਖੁਰਦ, ਠੀਕ ਹੈ। ਲੈ ਬਾਈ, ਇੱਕ ਵਾਰੀ ਮੈਂ ਫੇਸ ਆਰਡਰ ਕੁਆਲਿਟੀ ਚੈੱਕ ਕਰਵਾ ਦਿਆਂ। ਨਹੀਂ, ਆ ਲਓ ਜੀ, ਥੋੜੀ ਜਿਹੀ ਲਿੱਸੇ ਘਰ ਚ ਹੈ ਮੱਝ ਤੇ ਅੱਜ ਦੇ ਰੇਟਾਂ ਦੀ ਜਾਣਕਾਰੀ ਆ ਇਹ। ਤੇ ਲਓ ਜੀ, ਮਾਨਸਾ ਮੰਡੀ ਤੇ ਨਾ ਮੱਝ ਆਇਆ ਬਾਈ ਲੈ ਕੇ ਤੇ ਇਹਦੇ ਮਗਰ ਕਟਰੂ ਹੈ ਨਾ ਕਿਹੜਾ, ਬਿਲਕੁਲ ਬੱਛਰੂ ਵਰਗਾ ਹੈਗਾ। ਤੇ ਸਾਰੀ ਡਿਟੇਲ ਪੁੱਛਦਾ ਬਾਈ ਤੋਂ ਵੀ ਇਹ ਮੱਝ ਥੱਲੇ ਕਿੰਨਾ ਦੁੱਧ ਹੈ। ਲੀਲੀ ਰਾਵੀ ਚ ਪੈਂਦੀ ਆ ਬਾਈ?
ਨੀਲੀ ਰਾਵੀ ਤੇ।
ਲੀਲੀ ਰਾਵੀ ਚ,
ਹਾਂਜੀ।
ਲੀਲੀ ਰਾਵੀ ਚ ਪੈਂਦੀ ਹੈ। ਤੇ ਸਾਰੀ ਡਿਟੇਲ ਪੁੱਛਦਾ ਬਾਈ ਤੋਂ। ਆ ਦੇਖੋ, ਲੈ ਬਾਈ ਤੋਂ ਤੋਰਾ ਤਰਾ ਕਰਾਉਣਾ ਚੈੱਕ। ਲੈ ਤੋਰ ਦੇ ਬਾਈ, ਤੇ ਦਿਖਾਉਂਦੇ ਆ ਬਾਈ। ਬਿਲਕੁਲ ਨਗੀਨਾ, ਉਮਰ ਦੀ ਤਾਂ ਹੈ ਤੀਜੇ ਚੌਥੇ। ਤੇ ਚੱਲ ਮਾੜਾ ਜਿਹਾ ਮਾਰੀ ਡੈਂਟਕਾ, ਕਿਹੜਾ ਡਰਦੀ ਆ ਵੀਰੇ। ਚੱਲ ਵੀ ਦਿਖਾਉਂਦੇ ਆ ਕਰਮ ਵਾਲੀ ਤੇ ਗੈਪ ਵਾਲਾ ਥਣ ਬਿਲਕੁਲ ਸੁਨੱਖਾ ਤੇ ਅਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਲੀਲੀ ਰਾਵੀ ਪੈਂਦੀ ਆ, ਲੰਮੀ ਪੂਛ ਤੇ ਚਿੱਟੇ ਖੁਰ ਤੇ ਅੱਖ ਬਿੱਲੀ। ਤੇ ਆ ਲਓ ਜੀ, ਸਾਰੀ ਡਿਟੇਲ ਪੁੱਛਦਾ ਬਾਈ ਤੋਂ ਵੀ ਕਿੰਨੇ ਪੈਸੇ ਦੀ ਤੇ ਕਿੱਥੋਂ ਆਇਆ। ਤੇ ਬੰਨ ਲਾ ਬਾਈ ਵੀਰਾ ਓਏ। ਕਰੋ ਜੀ ਅਡਰ ਕੁਆਲਿਟੀ ਚੈੱਕ ਇੱਕ ਵਾਰੀ, ਇੱਕ ਵਾਰੀ ਫੇਰ ਦਿਖਾ ਦਿਆਂ ਤੁਹਾਨੂੰ ਅਡਰ ਮੈਂ। ਇਹ ਆ ਲਓ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਸੱਸੀ ਕੋਟੜਾ ਜੀ ਫਿੱਕੀ।
ਕੋਟੜਾ ਭੀਖੀ ਕੋਲੇ। ਅੱਛਾ, ਉਹਦੀ ਡਿਟੇਲ ਦੱਸ ਮੱਝ ਦੀ ਵੀ ਇਹ ਕਿੰਨੇ ਚਿਰ ਦੀ ਸੂਈ ਹੈ?
10 ਦਿਨਾਂ ਦੀ ਸੂਈ।
10 ਦਿਨਾਂ ਦੀ। ਤੇ ਉਹ ਸੀਮਨ ਕਿਹਦਾ ਲੱਗਿਆ ਸੀ? ਆਮ ਹੀ ਟੀਕਾ ਭਰਾਇਆ ਸੀ?
ਆਮ ਆਮ ਹੀ ਟੀਕਾ ਭਰਾ।
ਟੀਕਾ ਭਰਾਇਆ ਸੀ। ਅੱਛਾ, ਤੇ ਹੁਣ ਕਿੰਨੇ ਲੀਟਰ ਦੁੱਧ ਹੈ ਥੱਲੇ?
ਹਾਂਜੀ। 13 ਲੀਟਰ ਹੈ ਜੀ।
13 ਲੀਟਰ। ਤੇ ਰੇਟ ਇਹਦਾ ਕੀ ਕਰਦੇ ਹੋ?
1.30 ਮੰਗਿਆ ਜੀ।
1.30 ਮੌਕੇ ਤੇ?
ਹਾਂਜੀ, ਮੌਕੇ ਤੇ ਹੈਗਾ 11 12 ਤਿਆਰ ਹੈਗਾ।
ਅੱਛਾ, ਤੇ ਕੁਛ ਨਹੀਂ ਰੇਟ 'ਚ ਮੌਕੇ ਤੇ ਕਰੋਗੇ ਕੁਛ ਛੋਟ ਰੇਟ 'ਚ?
ਫਿਰ ਦੇਖੋ, ਮੌਕਾ ਤਾਂ ਸੂਈ ਹਿਸਾਬ
ਮੌਕਾ ਠੀਕ ਹੈ। ਤੇ ਬਈ ਇੱਕ ਵਾਰੀ ਫਿਰ ਮੱਝ ਦਿਖਾ ਦੇ। ਤੇ ਆ ਲਓ ਜੀ। ਕੀ ਆਹਾ ਇਹ? ਅੱਛਾ, ਅੱਖ ਠੀਕ ਹੈ, ਠੀਕ ਹੈ।
ਅੱਖ ਲਾ।
ਕਿੰਨੇ ਚਿਰ ਦੀ ਹੋ ਗਈ ਇਹ?
ਇਹ 1.5 ਸਾਲ ਦੀ ਹੋ
1.5 ਸਾਲ ਦੀ। ਤੇ ਹੈ ਖੀਰੀ ਹੈ, ਠੀਕ ਹੈ।
ਖੀਰੀ ਹੈ।
ਕਿੰਨੇ ਪੈਸੇ ਮੰਗਦਾ ਹੁਣ?
ਗੋਲਡਨ ਬੁੱਲ ਦਾ ਕੱਟਾ ਉਹ ਤੋਂ
ਇੱਕ ਵਾਰੀ ਯਾਰ ਬੂਰੀ ਦਿਖਾ ਦਿਆਂ ਕੱਟੀ। ਤੇ ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਦਾ ਫਲੇਟ ਆ।
ਲੇੜਾ। ਕਿੰਨੇ ਚਿਰ ਦੀ ਆ ਕੱਟੀ ਹੁਣੇ?
ਇਹ 1.5 ਸਾਲ ਦੀ ਹੈ।
ਕਿੰਨੇ ਪੈਸੇ ਮੰਗਦਾ? ਸੱਚੀ ਗੱਲ,
ਮੁੱਲ ਦਾ 35,000 ਕਰਦੇ,
ਲੈਣ ਦੇਣ।
30 ਦੀ ਦੇ ਦਾਂਗੇ।
ਤੇ ਮੋਬਾਈਲ ਨੰਬਰ ਬੋਲ ਤੇਰਾ।
62846018,
ਇਹ ਦੁਬਾਰੇ ਬੋਲ ਸਮਾਰ ਕੇ।
6284601838।
ਠੀਕ ਹੈ। ਲੈ ਬਾਈ ਕੋਈ ਕੱਟੀ ਕਿੰਨੇ ਚਿਰ ਦੀ ਹੋ ਗਈ ਭਲਾ ਇਹ? 1.5 ਸਾਲ ਦੀ, ਠੀਕ ਹੈ।
ਤੁਹਾਨੂੰ ਬਹੁਤ ਸੋਹਣਾ ਲੱਗਿਆ ਬਾਈ।
ਅੱਛਾ, ਦਿਖਾਈ ਮਾੜਾ ਜਿਹਾ, ਕਰਾਈ ਚੈੱਕ।
ਤੇ ਆ ਦੇਖੋ ਯਾਰ, ਠੰਡੀ ਸੀਲ ਕੱਟੀ ਆ, ਦੇਖ ਥਣੀਆਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ। ਯਾਰ ਰੇਟ ਕੋਈ ਵਾਲਾ ਨਹੀਂ, ਜਾਇਜ਼ ਹੈ।
ਜੈ ਯਾਰ, ਗੋਲਡਨ ਬੁੱਲ ਦੀ ਕੱਟੀ ਆ।
ਕਿਹੜੀ ਦੀ?
ਗੋਲਡਨ ਬੁੱਲ ਦੀ, ਪੈਰ ਚਿੱਟੇ ਨੇ ਦੇ।
ਅੱਛਾ,
ਇਹ ਤਾਂ ਲਿਬੜ ਰਿਹਾ ਪੈਰ ਤਾਂ ਕਰਕੇ।
ਚਲੋ ਇਹ ਤਾਂ ਫਿਰ ਨਵਾਈ ਨੂੰ ਨਹੀਂ ਜਾਂਦੀ, ਅੱਜ ਕੱਲ੍ਹ ਸਿਆਲ ਦੀ ਰੁੱਤ ਹੈ। ਠੀਕ ਆ,
ਕੀ ਮੰਗਦਾ ਬਾਈ ਕੱਟੀ ਦਾ?
ਤਾਂ ਉਹ ਬਾਈ ਦੀ ਆ ਸਾਹਮਣੇ, ਪੁੱਛ ਲਾ ਬਾਈ, ਗਾਹਕ ਬਹੁਤ ਲੱਗਦੇ ਆ ਕੱਟੀ ਤੇ। ਦੀ ਝੋਟੀ ਹੈ, ਬਾਈ ਕਹਿੰਦਾ ਫਤਿਹਾਬਾਦ ਤੋਂ ਆਏ ਆਂਗੇ। ਤੇ ਲੈ ਤੋਰ ਬਾਈ ਇੱਕ ਥੋੜਾ ਜਿਹਾ ਕਿਰਾ, ਕੱਦ ਛੋਟਾ, ਬਿਲਕੁਲ ਪਹਿਲਣ ਹੈ। ਤੇ ਇੱਕ ਵਾਰੀ ਥਣੀਆਂ ਥੁਣੀਆਂ ਦਿਖਾ ਦਈਏ, ਪੂਰਾ ਸੋਹਣਾ ਲਿਓਟਾ ਬਣਿਆ ਹੋਇਆ। ਤੇ ਆ ਕਰ ਲਓ ਜੀ ਅਡਰ ਕੁਆਲਿਟੀ ਕਰ ਲਓ ਚੈੱਕ ਮੱਝ ਦੀ, ਤੇ ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ। ਤੇ ਹਾਂ, ਦੋ ਦੰਦ ਹੈ, ਠੀਕ ਹੈ।
ਉਹੀ ਦੰਦ ਹੈ ਬਾਈ, ਉਹੀ ਦੰਦ ਹੈ।
ਇੱਕ ਵਾਰ ਕੋਈ ਨਹੀਂ, ਬਛਰੂ ਇਹਦਾ ਕਟਰੂ ਦਾ ਕਰਦੀ ਹੈ। ਚੱਲ ਬੰਨ ਉੱਥੇ, ਕੋਈ ਨੀ ਕਰਦੇ ਆ ਗੱਲ।
ਆ ਕੱਟੀ ਕੱਟੀ ਹੈ ਪਿੱਛੇ।
ਮਗਰ ਕੱਟੀ ਆ ਇਹਦੇ, ਕਾਇ ਦਿਨਾਂ ਦੀ ਸੂਈ ਆ?
ਕੋਈ 12 13 ਦਿਨਾਂ ਦੀ ਹੋ ਗਈ ਵੀਰੇ।
12-13 ਦਿਨਾਂ ਦੀ ਸੂਈ ਆ, ਠੀਕ ਹੈ। ਤੇ ਮਗਰ ਕੱਟੀ, ਤੇ ਦੁੱਧ ਕਿੰਨੇ ਲੀਟਰ ਹੋਣੇ ਇਹਦੇ ਥੱਲੇ?
ਦੁੱਧ 10 11 ਕਿਲੋ ਹੈ ਵੀਰੇ।
10-11 ਲੀਟਰ, 11 ਕਿਲੋ, ਠੀਕ ਹੈ।
ਹਾਂਜੀ, 11 ਕਿਲੋ ਦੁੱਧ ਹੈ ਖੁੱਲਾ। ਲੇਵਾ ਥੋੜਾ ਪੱਕਾ ਹੈ, ਦੁੱਧ 11 ਕਿਲੋ ਤਿਆਰ ਹੈ।
ਹਾਂ, ਅੱਛਾ, ਤੇ ਰੇਟ ਕੀ ਕਰਦਾ ਹੁਣ?
ਮੁੱਲ 95,000 ਕਰਦੇ ਆ, 90,000 ਦੇ ਦਾਂਗੇ।
90 ਦੀ ਦੇ ਦੋਗੇ? 95 ਕਰਦੇ ਹੋ, ਠੀਕ ਹੈ। ਤੇ ਆਏ ਕਿੱਥੋਂ ਤੁਸੀਂ?
ਫਤਿਹਬਾਦ ਤੋਂ।
ਫਤਿਹਾਬਾਦ ਤੋਂ, ਠੀਕ ਹੈ ਬਾਈ, ਫਤਿਹਾਬਾਦ ਤੋਂ ਆਇਆ ਬਾਈ। ਤੇ ਇੱਕ ਵਾਰੀ ਮੈਂ ਝੱਟੀ ਦਾ ਫੇਰ ਦਿਖਾ ਦਿਆਂ, ਛੋਟੀਆਂ ਛੋਟੀਆਂ ਥਣੀਆਂ, ਪਹਿਲਣ ਝੋਟੀਆਂ, ਛੋਟੇ ਜਿਹੇ ਕੱਦ ਦੀ। ਲੈ ਜੀ ਕਰੋ ਚੈੱਕ। ਇੱਕ ਦਸ ਇਸ ਮੱਝ ਦਾ ਵਪਾਰੀ ਲੱਗਿਆ ਹੋਇਆ, ਦੇਖਦੇ ਹਾਂ ਕੀ ਰੇਟ ਨਿਕਲਦਾ। 94,000 ਲੱਗ ਗਿਆ ਮੱਝ ਤੇ ਕਰਮ ਵਾਲੀ ਤੇ। ਦੇਖਦੇ ਹਾਂ ਕਿੰਨੇ ਕੁ ਦਿਨ ਦੀ ਸੂਈ ਤੇ ਕਿੰਨਾ ਦੁੱਧ। ਮੰਡੀ ਤੇ ਜ਼ਿਆਦੇ ਲੀਲੀ ਰਾਵੀ ਵੀ ਕਵਰ ਕੀਤੀਆਂ ਨੇਗੀਆਂ। ਇੱਕ ਮੱਝ ਹੋਰ ਮਾਨਸਾ ਆਈ ਹੈਗੀ ਲੀਲੀ ਰਾਵੀ ਚ, ਦਿਖਾਉਂਦੇ ਆਂਗੇ। ਤੇ ਇਹਦੇ ਮਗਰ ਜਾਨਵਰ ਵੀ ਲੀਲੀ ਰਾਵੀ ਚ ਆ, ਕੱਟੀ ਹੈ। ਕਿੰਨੇ ਕੁ ਦਿਨਾਂ ਦੀ ਹੈ ਬਾਈ ਸੂਈ ਇਹ? 15 ਦੀ। ਆਮ ਇਹ ਸਾਨ ਤੋਂ ਹੀ ਕਰਵਾਈ ਸੀ, ਸਮਰਾਈ ਸੀ ਕਿ ਕੋਈ ਸੀਮਨ ਸੀ? ਕੁਛ ਪਤਾ ਵੀ ਸਾਨ ਬਾਰੇ? ਇੰਨਾ ਨਹੀਂ, ਬਸ ਆਮ ਹੀ ਟੀਕਾ ਭਰਾਇਆ ਸੀਗਾ। ਠੀਕ ਹੈ। ਤੇ ਕੈ ਲੀਟਰ ਦੁੱਧ ਕੱਢਦੀ ਆ ਹੁਣ ਇਹ ਮੱਝ? 12 ਲੀਟਰ, 12 ਲੀਟਰ ਦੁੱਧ ਕੱਢਦੀ ਆ, ਠੀਕ ਹੈ। ਤੇ ਸੂਏ ਕਿਵੇਂ ਹੋਊ ਬਾਈ ਇਹ? ਤੀਜੇ ਸੂਏ। ਕੋਈ ਇਹਦੀ ਤਾਰੀਫ ਵਗੈਰਾ ਆਪਦੀ ਜਮਾ ਕਰਦੀ ਆ ਸੇਮ?
ਹਾਂ ਹਾਂ ਬਾਈ।
ਅੱਛਾ, ਤੇ ਇਹਦੇ ਰਿਕਾਰਡ ਇਹਦੀ ਮਾਂ ਦਾ ਕੋਈ ਹੈ ਕਿ ਨਹੀਂ?
ਲੈ ਯਾਰ,
ਐਡਾ ਲੰਮਾ ਨਹੀਂ ਜਾਂਦੇ ਪਿੰਡਾਂ ਵਾਲੇ, ਤੈਨੂੰ ਪਤਾ ਹੀ। ਹਾਂ, ਤੇ ਠੀਕ ਹੈ। ਹੁਣ ਇਹਦੀ ਡਿਮਾਂਡ ਕੀ ਕਰਦੇ ਹੋ? ਸਹੀ ਸਹੀ ਹੈ 1,16,000।
1,16,000। ਹਾਂ ਹਾਂ,
ਤੇ ਮੌਕੇ ਤੇ ਕੁਛ ਮਾਨ ਤਾਨ ਮਾੜਾ ਮੋਟਾ ਹੋ ਜੂ।
ਮਾੜਾ ਮੋਟਾ ਹੋ ਜੂ।
ਲੈ ਇੱਕ ਵਾਰ ਦਿਖਾ ਦਿਆਂ। ਤੇ ਦੁੱਧ ਕਿੰਨੇ ਲੀਟਰ ਦੱਸਿਆ ਸੀ? 12 ਲੀਟਰ ਦੁੱਧ ਆ ਬਾਈ। ਤੇ ਸੂਏ ਕਿਵੇਂ? ਤੀਜੇ ਸੂਏ ਆ, ਠੀਕ ਹੈ। ਤੇ ਆ ਮਗਰ ਕੱਟੀ ਹੈ, ਕੱਟੀ ਬਹੁਤ ਸੁਨੱਖੀ ਹੈ। ਤੇ ਆ ਲਓ ਜੀ, ਵਪਾਰੀ ਲੱਗਿਆ ਹੋਇਆ, ਹੋ ਸਕਦਾ ਵੀ ਜੇ ਇੱਕ ਵਾਰੀ ਤੋਰਾ ਤਰਾ ਕਰ ਲਓ ਝੋਟੀ ਦਾ ਚੈੱਕ।
ਅਡਰ ਕੁਆਲਿਟੀ ਸੁਨੱਖੀ ਬਣਾਈ ਹੋਈ ਆ ਮੱਝ ਦੀ। ਫੇਸ ਕਰ ਲਓ ਇੱਕ ਵਾਰੀ ਕਰਮ ਵਾਲੀ ਦਾ, ਜੇ ਸਿੰਗ ਖੁੱਲੇ ਨੇ ਤੇ ਇੱਕ ਵਾਰੀ ਫੇਰ ਦਿਖਾ ਦੇਣੇ। ਆ ਜਾ ਸੋਹਣਿਆ, ਤੇ ਫੇਸ ਕੁਆਲਿਟੀ ਕਰੋ ਮੱਝ ਦੀ ਚੈੱਕ। ਹਰਿਆਣੇ ਵਾਲੀ ਆ?
ਇਹ ਰਾਜਸਥਾਨ ਦੀ ਹੈ ਜੀ।
ਰਾਜਸਥਾਨ ਦੀ, ਠੀਕ ਹੈ। ਤੇ ਤੇਰੇ ਕੋਲ ਕਿਵੇਂ ਆ ਗਈ ਅੱਜ?
ਇਹ ਸਾਡਾ ਰਾਣੇ ਦਾ ਰਾਜਸਥਾਨ ਚੋਂ ਲੈ ਕੇ ਆਉਂਦਾ।
ਲਾਣੇਦਾਰ ਲੈ ਕੇ ਆਉਂਦਾ ਰਾਜਸਥਾਨ ਚੋਂ। ਲੈ ਬਾਈ ਰਾਜਸਥਾਨ ਚੋਂ ਲਿਆਉਂਦਾ, ਕਹਿੰਦਾ ਸਾਡਾ ਲਾਣੇਦਾਰ ਮੱਝਾਂ, ਤੇ ਬਾਈ ਕੋਲੇ ਮੱਝਾਂ ਬੜੀਆਂ ਸ਼ੌਕੀਨ ਨੇ। ਤੇ ਇੱਕ ਵਾਰੀ ਨਾ ਅਡਰ ਕੁਆਲਿਟੀ ਕਰੋ ਮੱਝ ਦੀ ਚੈੱਕ। ਮੁੱਠੀ ਥਣ ਗੈਪ ਵਾਲਾ ਲੱਗਿਆ ਹੋਇਆ, ਲੰਮੀ ਪੂਛ। ਤੇ ਆ ਜਾ ਮੋੜ ਲਿਆ ਤੇ ਪੁੱਛਦਾ ਇਹਦੀ ਸਾਰੀ ਡਿਟੇਲ ਵੀ ਕਿੰਨੇ ਪੈਸੇ ਮੰਗਦਾ ਤੇ ਕਿੰਨਾ ਦੁੱਧ। ਲਬਾਨੇ ਨੂੰ ਕਿਰਾ ਸੋਹਣਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਅੱਛਾ, ਹੁਣ ਦੱਸੋ ਵੀ ਕਿਹੜਾ ਪਿੰਡ ਆਪਣਾ?
ਭਵਾਨੀਗੜ੍ਹ ਆਈ ਆਪਣਾ।
ਭਵਾਨੀਗੜ੍ਹ। ਤੇ ਇਹ ਮੱਝ ਥੱਲੇ ਕਿੰਨੇ ਲੀਟਰ ਦੁੱਧ ਆ ਹੁਣ?
ਇਹ 16 ਕਿਲੋ ਦੁੱਧ ਆ ਜੀ।
16 ਲੀਟਰ।
ਹਾਂਜੀ, ਬੱਚਾ ਮਗਰ ਕੱਟਾ ਜੀ ਇਹਦੇ।
ਤੇ ਮਗਰ ਬੱਚਾ ਕੀ ਹੈ ਇਹਦੇ? ਕੱਟਾ ਇਹਦੇ।
ਹਾਂਜੀ,
ਤੇ ਸੂਈ ਨੂੰ ਕਿੰਨੇ ਚਿਰ ਹੋਇਆ?
ਸੂਈ ਨੂੰ ਹੋ ਗਈ ਜਿਹਨੂੰ 25-26 ਦਿਨ ਜੀ।
25-26 ਦਿਨ। ਤੇ ਠੀਕ ਹੈ। ਤੇ ਹੁਣ ਡਿਮਾਂਡ ਕੀ ਕਰਦੇ?
ਡਿਮਾਂਡ ਮੁੱਲ ਤਾਂ 1.35 ਕਰਦੇ ਜੀ ਇਹਦਾ,
ਮੌਕੇ ਤੇ 25 ਦੀ ਦੇ ਦਿਆਂਗੇ, ਠੀਕ ਹੈ।
25 ਦੀ ਦੇ ਦਾਂਗੇ ਜੀ।
ਤੇ ਆ ਲਓ ਜੀ ਮੋਬਾਈਲ ਨੰਬਰ, ਕੋਈ ਨਹੀਂ ਸੰਪਰਕ ਕਰਾ ਦਿਆਂਗੇ ਬਾਈਆਂ ਨਾਲ। ਤੇ ਹਾਂ,
ਮੋਬਾਈਲ ਨੰਬਰ ਆਪਣਾ ਵੀਰੇ 91436 67000,
ਅੱਛਾ, ਇੱਕ ਵਾਰੀ ਫਿਰ ਬੋਲਿਓ।
91436 67000।
ਠੀਕ ਹੈ। ਇਹ ਆ ਲਓ ਬਾਈ, ਕਹਿੰਦਾ ਰਾਜਸਥਾਨ ਦੀ ਮੱਝ ਆ ਬਾਈ, ਹੈ ਵੀ ਗੱਲ ਸਿਰਾ ਜਮਾ। ਸਾਰੀ ਡਿਟੇਲ ਦੇਖ ਪੁੱਛਦਾ ਇਹਦੀ ਵੀ ਤੇ ਦਿਖਾਉਂਦੇ ਆ ਤੈਨੂੰ ਹੀਰਾ।
ਬਾਜ਼ਾਰ ਦਿਖਾ ਦਿਓ।
ਤੇ ਆ ਲਓ ਜੀ, ਇੱਕ ਵਾਰੀ ਕੁਆਲਿਟੀ ਚੈੱਕ ਕਰੋ ਮੱਝ ਦੀ ਤੁਸੀਂ।
ਹੁਣ ਬੰਨ ਲਾ ਬਾਈ, ਹੁਣ ਬਾਈ ਬੰਨ ਲੈ।
ਓ ਯਾਰ ਸੇਵ ਕਿਉਂ ਮਿਲਣ ਵਾਲੇ ਬੰਦੇ ਹੋ ਕੰਜਰ ਦਿਓ। ਅੜੇ ਖਾ ਲਈਏ 500 ਰੁਪਿਆ।